ਅਕਾਲ ਕੌਂਸਲ ਮਸਤੂਆਣਾ ਵੱਲੋਂ ਸ਼ਹੀਦਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਆਈ ਸੰਗਤ ਨੂੰ ਪਹਿਲਾਂ ਫਤਿਹ ਅਰਜ਼ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਕੌਂਸਲ ਮਸਤੂਆਣਾ ਧਾਰਮਿਕ ਸੰਸਥਾ ਹੈ, ਇੱਕ ਉਸ ਕਮਿਊਨਿਟੀ ਦੀ ਸੰਸਥਾ ਹੈ ਜਿਹੜੀ ਕਮਿਊਨਿਟੀ ਦੀ ਦੁਨੀਆ ਦੇ ਵਿੱਚ ਬਹੁਤ ਵੱਡੀ ਪਛਾਣ ਹੈ। ਕਿਸੇ ਸੰਸਥਾ ਨੇ ਐਡੇ ਛੋਟੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੋਵੇ, ਉਹਦੇ ਪਿਛਲੇ ਪਾਸੇ ਕੁਛ ਨਾ ਕੁਛ ਉਹ ਗੱਲਾਂ ਪਈਆਂ ਹੋਈਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਤੋਂ ਨਹੀਂ ਹੋਈਆਂ। ਚਾਹੇ ਬਹਾਦਰੀ ਦਾ ਖੇਤਰ ਹੋਵੇ, ਚਾਹੇ ਮਿਹਨਤ ਦਾ ਖੇਤਰ ਹੋਵੇ, ਚਾਹੇ ਸੇਵਾਵਾਂ ਦਾ ਖੇਤਰ ਹੋਵੇ, ਚਾਹੇ ਤਰਸ ਦਾ ਖੇਤਰ ਹੋਵੇ, ਮਜਲੂਮਾਂ ਦੀ ਮਦਦ ਕਰਨ ਦਾ ਖੇਤਰ ਹੋਵੇ। ਯਾਨੀ ਸਾਡਾ ਸਿਰ ਉੱਚਾ ਹੁੰਦਾ ਇਸ ਗੱਲ ਨਾਲ ਕਿ ਅਕਾਲ ਕੌਂਸਲ ਮਸਤੂਆਣਾ ਨੇ ਕਿਸਾਨ ਅੰਦੋਲਨ ਦੇ ਸ਼ਹੀਦਾਂ ਦੀ ਯਾਦਗਾਰ ਬਣਾਉਣ ਦਾ ਫੈਸਲਾ ਕਰ ਲਿਆ। ਫੈਸਲਾ ਹੀ ਨਹੀਂ ਕਰ ਲਿਆ, ਬਣਾਉਣੀ ਹੈ, ਉਹ ਤੇ ਅਟਲ ਨੇ, ਉਹ ਤੇ ਇਹ ਸਮਾਗਮ ਹੋਇਆ। ਜਿੱਥੇ ਸਾਡੀ ਕਮਿਊਨਿਟੀ, ਜਿੱਥੇ ਇਸ ਗੁਰੂ ਘਰ ਦਾ ਸੰਬੰਧ ਹੈ, ਗੁਰਦੁਆਰਾ ਮਸਤੂਆਣਾ ਸਾਹਿਬ ਦਾ ਸੰਬੰਧ, ਇਤਿਹਾਸ ਹੈ ਇਹਦਾ ਇੱਕ ਹੋਰਾਂ ਨਾਲੋਂ ਵੱਖਰੀ ਕਿਸਮ ਦਾ ਇਤਿਹਾਸ। ਸੰਤ ਬਾਬਾ ਅਤਰ ਸਿੰਘ ਜੀ ਨੇ ਆਪਣੇ ਸਿਰ ਤੇ ਇੱਟਾਂ ਢੋ ਕੇ ਇੱਥੇ ਸਿੱਖਿਆ ਖੇਤਰ ਦੀ ਸਿੱਖਿਆ ਦੀ ਇਮਾਰਤ ਖੜੀ ਕੀਤੀ ਹੋਈ ਜਿਹੜੀ ਹੁਣ ਬਰਕਰਾਰ। ਜਿੱਥੇ ਧਾਰਮਿਕ ਖੇਤਰ ਦੇ ਵਿੱਚ ਪੈਰ ਧਰਿਆ, ਉੱਥੇ ਵਿੱਦਿਅਕ ਖੇਤਰ ਦੇ ਵਿੱਚ ਵੀ ਇਹ ਸਾਰੇ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਮਸ਼ਹੂਰ ਹੈ। ਨਾਬਰੀ ਸਾਡੀ ਕਮਿਊਨਿਟੀ ਦਾ, ਨਾਬਰੀ ਸਾਡੀ ਕਮਿਊਨਿਟੀ ਦੇ ਹਿੱਸੇ ਆਈ ਹੋਈ ਹੈ। ਕਿਸੇ ਰਾਜੇ ਦਾ ਹੁਕਮ ਨਾ ਮੰਨਣਾ, ਕਿਸੇ ਰਾਜੇ ਦੇ ਕੀਤੇ ਹੋਏ ਗਲਤ ਫੈਸਲਿਆਂ ਨੂੰ ਨਾ ਮੰਨਣਾ, ਇਹ ਸਾਡੇ ਹਿੱਸੇ ਹੀ ਹੈ। ਅਸੀਂ ਬੋਲਦੇ ਹਾਂ, ਦੁਨੀਆ ਉਦੋਂ ਪਿੱਛੋਂ ਸਾਡੇ ਨਾਲ ਲੱਗ ਕੇ ਬੋਲਦੀ ਹੈ। ਨਾਬਰੀ ਤਾਂ ਅੱਜ ਤੱਕ ਜਿੰਨੇ ਵੀ ਕਰਦੇ ਰਹੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਜਿਨ੍ਹਾਂ ਨੇ ਅੰਗਰੇਜ਼ੀ ਰਾਜ ਦੇ ਖਿਲਾਫ ਬਗਾਵਤਾਂ ਕੀਤੀਆਂ, ਉਹਦੇ ਜਿੰਨੇ ਵਾਰੰਟਡ ਸੀ ਇਸ ਗੁਰੂ ਘਰ ਦੇ ਵਿੱਚ ਹੀ ਸਲਾਹ ਲੈਂਦੇ ਹੁੰਦੇ ਸੀ ਇੱਥੇ ਹੀ।
ਭਾਵੇਂ ਉਹ ਕਿਸੇ ਵਿਚਾਰਾਂ ਦੇ ਬੰਦੇ ਹੋਣ, ਐਸ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਪਨਾਹਾਂ ਮਿਲਦੀਆਂ ਰਹੀਆਂ ਨੇ। ਸੰਤ ਬਾਬਾ ਅਤਰ ਸਿੰਘ ਵੀ ਤਾਂ ਬਗਾਵਤ ਹੀ ਕਰਦੇ ਸੀ ਨਾ, ਤੇ ਉਹ ਇਸ ਸੰਸਥਾ ਦਾ ਸਿਰ ਉੱਚਾ। ਅੱਜ ਹੀ ਦੇਖੋ, ਇਹ ਜਿੱਥੇ ਇੱਕ ਯਾਦਗਾਰ ਬਣ ਰਹੀ ਹੈ, ਉੱਥੇ ਨਾਲ ਦੀ ਨਾਲ ਅੱਖਾਂ ਦਾ ਕੈਂਪ ਵੀ ਫ੍ਰੀ ਲੱਗਿਆ ਪਿਆ। ਜਾਣੀ ਅਸੀਂ ਇਹ ਸਮਝਦੇ ਹਾਂ ਸਿੱਖ ਕਮਿਊਨਿਟੀ ਦਾ ਸਿਰ ਉੱਚਾ। ਜੇ ਕੋਈ ਇੱਕ ਬੰਦਾ ਸਾਡਾ ਜਿਹਦੇ ਸਿਰ ਤੇ ਪੱਗ ਬੰਨੀ ਹੋਈ ਹੈ, ਉਹ ਜੇ ਵਧੀਆ ਕੰਮ ਕਰਦਾ ਤਾਂ ਸਾਡਾ ਸਿਰ ਉੱਚਾ ਹੁੰਦਾ ਤੇ ਅਸੀਂ ਮਾਣ ਨਾਲ ਕਹਿੰਦੇ ਵੀ ਸਾਡਾ ਪੰਜਾਬੀ ਆ, ਸਾਡਾ ਸਿੱਖ ਹੈ ਭਾਈ, ਸਾਡਾ ਭਰਾ ਹੈ। ਦੁਨੀਆ 'ਚ ਗੱਲਾਂ ਹੁੰਦੀਆਂ ਨੇ। ਲੰਗਰ ਤਾਂ ਕਈ ਵਾਰ ਸਾਡੇ ਹਿੰਦੂ ਕਮਿਊਨਿਟੀ, ਹਿੰਦੂ ਧਰਮ ਬਹੁਤ ਵੱਡਾ ਧਰਮ ਆ, ਉਹਨਾਂ ਨੇ ਵੀ ਲੰਗਰ ਤਾਂ ਲਾਏ ਆ। ਇਸ ਤਰ੍ਹਾਂ ਦੇ ਲੰਗਰ ਚੱਲਣਾ ਕਿ ਕਿਤੇ ਡੋਬਾ ਹੋ ਗਿਆ, ਕਿਤੇ ਸੋਕਾ ਹੋ ਗਿਆ, ਕਿਤੇ ਲੋਕ ਮਰ ਰਹੇ ਨੇ, ਕਿਤੇ ਸਰਕਾਰ ਆਵਾਜ਼ ਨਹੀਂ ਸੁਣ ਰਹੀ, ਉਹਨਾਂ ਲੋਕਾਂ ਨੂੰ ਉੱਥੇ ਰਸਦ ਪਹੁੰਚਾਉਣਾ, ਰਾਸ਼ਨ ਪਹੁੰਚਾਉਣਾ, ਉਹਨਾਂ ਦੀ ਮਦਦ ਕਰਨਾ, ਕੱਢ ਕੇ ਲਿਆਉਣਾ, ਕੱਪੜੇ ਦੇਣਾ, ਤੇ ਉਧਰੋਂ ਸੁਨੇਹੇ ਆਉਣੇ ਕਿ ਸਾਡੇ ਕੋਲੇ ਰਾਸ਼ਨ ਨਾ ਭੇਜੋ, ਸਾਡੇ ਕੋਲੇ ਪੱਠੇ ਨਾ ਭੇਜੋ, ਸਾਡੇ ਕੋਲੇ ਕੱਪੜੇ ਨਾ ਭੇਜੋ, ਬਹੁਤ ਨੇ। ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਵੀ ਆ ਉਦਾਹਰਨਾਂ ਨਹੀਂ ਪਈ। ਤੇ ਤੁਸੀਂ ਤੁਸੀਂ ਕਿੰਨਾ ਦੀ ਯਾਦਗਾਰ ਬਣਾ ਰਹੇ ਹੋ ਬਾਈ? ਅਸੀਂ ਮੰਗ ਕਰ ਰਹੇ ਹਾਂ ਵੀ ਸਰਕਾਰ ਸਾਡੇ ਸ਼ਹੀਦਾਂ ਦੀ ਯਾਦਗਾਰ ਬਣਾਵੇ। ਜੇ।